ਸਾਬ ਜਿੰਡ ਦੇ ਥਾਣਾ ਖਾਲੜਾ ਨੇ ਮਕਦਮਾ ਨੰਬਰ 97 ਮਿਤੀ 28/5 25 ਜੁਰਮ 21C 296585 ਐਨਡੀਪੀਐਸ ਐਕਟ ਥਾਣਾ ਖਾਲੜਾ ਵਿਖੇ ਦਰਜ ਕੀਤਾ ਹੈ ਜਿਸ ਵਿੱਚ ਦੋਸ਼ੀ ਸਰਜੀਤ ਸਿੰਘ ਉਰਫ ਪੁੱਟੋ ਪੁੱਤਰ ਰੇਸ਼ਮ ਸਿੰਘ ਵਾਸੀ ਡਲੀਰੀ ਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ 1 ਕਿਲੋ 495 ਗ੍ਰਾਮ ਹੈਰਵਨ ਅਤੇ ਇੱਕ ਮੋਬਾਈਲ ਬਰਾਮਦ ਕੀਤਾ ਗਿਆ ਹੈ ਇਸ ਸਬੰਧੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡਾਲ ਕੈਮਰਾਮੈਨ ਦਾਰਾ ਡਾਲਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾ ਗਿਆ ਉਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦ ਆਈਪੀਐਸ ਡੀਆਈਜੀ ਫੋਜਪੁਰ ਰੇਂਜ ਹਰਮਨਵੀਰ ਸਿੰਘ ਗਿੱਲ ਆਈਪੀਐਸ ਤੇ ਮਾਨਯੋਗ ਐਸਐਸਪੀ ਸ਼੍ਰੀ ਭਵਨਨੀ ਰਾਣਾ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਤਹਿਤ ਜਿਹੜੀ ਆ ਨਸ਼ਿਆਂ ਵਿਰੁੱਧ ਸਬਲੂਸ਼ਨ ਭਿੱਖੀਵੰਦ ਦੇ ਵਿੱਚ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ ਜਿੱਥੇ ਰੋਜ਼ਾਨਾ ਪਰਚੇ ਦਰਜ ਕੀਤੇ ਜਾ ਰਹੇ ਨੇ ਨਸ਼ਾ ਕਬੇਚਣ ਵਾਲੇ ਕਰਨ ਵਾਲਿਆਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਫੜ ਕੇ ਜੇਲਾ ਵਿੱਚ ਭੇਜਿਆ ਜਾ ਰਿਹਾ ਉਹ ਸਲੜੀ ਦੇ ਵਿੱਚ ਬੜੀ ਵੱਡੀ ਸਫਲਤਾ ਅਸਲ ਹੋਈ ਹੈ ਕਿ ਇੱਕ ਐਫ ਆਈ ਆਰ ਨੰਬਰ 97 ਜਿਹੜੀ ਕੱਲ ਦੀ ਮਿਤੀ 28 5 25 ਨੂੰ ਥਾਣਾ ਖਾਲੜਾ ਵਿਖੇ ਦਰਜ ਹੋਈ ਹੈ ਇਹਦੇ ਵਿੱਚ ਦੋ ਦੋਸ਼ੀਆਂ ਦੇ ਖਿਲਾਫ ਇੱਕ surjeet singh ਦੂਸਰੇ ਦਾ ਨਾਮ ਕਿਉਂਕਿ ਪ੍ਰोसीडिंग ਚੱਲ ਰਹੀ ਹੈ ਜਿਹੜੇ ਜਿਹੜਾ ਗੁਪਤ ਰੱਖਿਆ ਗਿਆ ਸਰਜੀਤ ਸਿੰਘ ਨੂੰ ਕਾਬੂ ਕਰਕੇ ਇਹਦੇ ਕੋਲੋਂ ਤਿੰਨ ਪੈਕੇਟ ਜਿਹੜੇ ਰਿਕਵਰ ਕੀਤੇ ਗਏ ਜਿਨ੍ਹਾਂ ਨੂੰ ਖੋਲ ਕੇ ਚੈੱਕ ਕਰਨ ਤੇ 1 ਕਿਲੋ 495 ਗ੍ਰਾਮ ਹੈਰੋਨ 100 ਜਿਹੜੀ 92 ਗ੍ਰਾਮ ਜਿਹੜਾ ਪੈਕਿੰਗ ਮਟੀਰੀਅਲ ਇੱਕ ਬੈਗ ਤੇ ਇੱਕ ਮੋਬਾਈਲ ਜਿਹੜਾ ਇਹਦੇ ਕੋਲੋਂ ਰਿਕਵਰ ਕੀਤਾ ਸੋ ਇਹਦੀ ਇੰਟੈਰੋਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਇਹ ਦੋਵੇਂ ਜਣੇ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਤੇ ਪਾਰ ਤੋਂ ਡਰੋਨ来 ਹੈ ਉਹਨੂੰ ਮਗਵਾਉਂਦੇ ਸੀ ਤੇ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਸੀ ਸੋ ਇਹ ਬੜੀ ਵੱਡੀ ਚੇਨ ਆ ਜਿਹੜੀ ਇਸ ਮੁਕੱਦਮਾ ਦਰਜ ਹੋਣ ਤੋਂ ਬਾਅਦ ਟੁੱਟੀ ਆ ਇਹਦੀ ਫਾਈਨੈਂਸ਼ੀਅਲ ਜਿਹੜੀ ਇਨਵੈਸਟੀਗੇਸ਼ਨ 68 ਹਫਤੇ ਲਈ ਉਹ ਵੀ ਕੀਤੀ ਜਾ ਰਹੀ ਹੈ ਸੋ ਅੱਜ ਦੋਸ਼ੀ ਨੂੰ ਪੇਸ਼ ਕਰਕੇ ਇਹਦਾ ਰਮਾਨਾ ਅਸਰ ਕੀਤਾ ਜਾਊਗਾ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾਣਗੇ ਤੇ ਜਿਹੜਾ ਦੋਸ਼ੀ ਗ੍ਰਫਤਾਰ ਕਰਨ ਵਾਲਾ ਬਾਕੀ ਹੈ ਉਹਦੇ ਵਾਸਤੇ ਵੀ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ ਤੇ ਉਹਨੂੰ ਵੀ ਜਲਦ ਤੋਂ ਜਲਦ ਗ੍ਰਫਤਾਰ ਕਰਕੇ ਲੈ ਜਾਊਗਾ ਸੋ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਜਿਹੜੀ ਇਹ ਪ੍ਰਾਪਤੀ ਵੀ ਆਈ ਵੀ ਜਿਹੜੀ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਨੂੰ ਆਉਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਪ੍ਰਾਪਤ ਹੋ ਰਿਹਾ ਸੋ ਜਿਹੜੀ ਇਹ ਯੁੱਧ ਨਸ਼ਾਪ੍ਰੋਤ ਜਿਹੜੀ ਸੰਖਲਾ ਆ ਇਨੂੰ ਕਾਮਯਾਬ ਕੀਤਾ ਜਾ ਰਿਹਾ ਜਿੱਥੇ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕਦਮੇ ਦਰਜ ਕਰਕੇ ਜੇਲ੍ਹਾਂ ਚ ਭੇਜ ਰਹੇ ਹਾਂ ਉੱਥੇ ਜਿਹੜੇ ਇਸ ਕੈਟਾਗਰੀ ਮੁਤਾਬਕ ਬਿਮਾਰ ਵਿਅਕਤੀ ਨੇ ਤੁਸੀਂ ਵੇਖਿਆ ਹੋਵੇਗਾ ਕਿ ਰੋਜ਼ਾਨਾ ਜਿਹੜੇ ਇਹਨਾਂ ਨੂੰ ਅਸੀਂ ਨਾਲ ਲਾ ਜਾ ਕੇ ਇਹਨਾਂ ਦੀ ਸਹਿਮਤੀ ਲੈ ਕੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਮਾ ਕਰਵਾਇਆ ਜਾ ਰਿਹਾ ਉਹ ਸਰਕਾਰ ਵੱਲੋਂ ਵੀ ਜਿਹੜੇ ਥਾਂ ਥਾਂ ਤੇ ਡੀਡਿਕਸ਼ਨ ਸੈਂਟਰ ਖੋਲੇ ਗਏ ਨੇ ਜੇ ਕੋਈ ਪੀੜਤ ਆ ਜਾਂ ਕੋਈ ਇਲਾਜ ਕਰਾਉਣਾ ਚਾਹੁੰਦਾ ਆ ਉਹ ਕਨਸਰਨ ਪੁਲਿਸ ਸਟੇਸ਼ਨ ਦਾ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਜਾਂ ਸਿੱਧੇ ਤੌਰ ਤੇ ਵੀ ਦਾਖਲ ਹੋ ਕੇ ਆਪਣੀ ਜਿਹੜੀ ਆ ਟ੍ਰੀਟਮੈਂਟ ਕਰਵਾ ਸਕਦਾ ਸੋ ਮੈਂ ਫਿਰ ਤੋਂ ਅਪੀਲ ਕਰਦਾ ਆ ਤੇ ਇਹ ਜਿਹੜੀ ਯੁੱਧ ਨਸ਼ਾ ਵਿਰੋਧਾ ਇਹ ਇੱਕ ਸਾਂਝੀ ਬਾਲਤਾ ਦੀ ਅਪੀਲ ਆ ਇਹ ਆਮ ਜਨਤਾ ਤੇ ਪੁਲਿਸ ਦੀ ਸਾਂਝੀ ਜਿਹੜੀ ਆ ਇਹ ਕਾਰਵਾਈ ਆ ਇਦੇ ਵਿੱਚ ਵੱਧ ਤੋਂ ਵੱਧ ਪੁਲਿਸ ਦਾ ਸਾਥ ਦਿੱਤਾ ਜਾਵੇ ਕਿ ਕੋਈ ਏਦਾਂ ਦੀ ਗੱਲ ਜਾਂ ਕੋਈ ਵਿਚਨ ਵਾਲਾ ਜਾਂ ਕੋਈ ਬਿਮਾਰ ਵਿਅਕਤੀ ਵੀ ਆਉਦੀ ਸੂਚਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਤੇ ਪੁਲਿਸ ਕੋਲੋਂ ਨਾਂ ਪਤਾ ਗੁਪਤ ਰੱਖ ਕੇ ਜਿਹੜੀ ਆ ਇਹ ਕਾਰਵਾਈ ਅਮਲ ਦੇ ਵਿੱਚ ਲਿਆਵਗੀ ਤੁਸੀਂ ਪਿਛਲੇ ਦਿਨੀ ਵੇਖਿਆ ਹੋਵੇਗਾ ਕਿ ਪਾਕਿਸਤਾਨ ਵੱਲੋਂ ਜਿਹੜੇ ਮਾੜੇ ਹਾਲਾਤ ਜਿਹੜੇ ਪੈਦਾ ਹੋਏ ਸੀ ਜੰਗ ਵਾਲੇ ਸੋ ਉਹ ਤੇ हट ਗਏ ਨੇ ਪਰ ਆਈਐਸਆਈ ਏਜੰਸੀ ਲਗਾਤਾਰ ਕੋਸ਼ਿਸ਼ਾ ਕਰਕੇ ਵੈਪਨ ਤੇ ਹੈਰੋਨ ਜਿਹੜੀ ਆ ਉਹ ਸਾਡੇ ਜਿਹੜੀ ਸਟੇਟ ਪੰਜਾਬ ਦੇ ਵਿੱਚ ਭੇਜ ਰਹੀ ਹੈ ਪਰ ਅਸੀਂ ਜਿਹੜੀਆਂ ਉਹਨਾਂ ਦੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਫਲ ਨਹੀਂ ਹੋਣ ਦਵਾਂਗੇ ਤੇ ਇਸੇ ਤਰ੍ਹਾਂ ਹੀ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਉਹ ਚਲਦੀ ਰਹੂਗੀ ਤੇ ਇਹਨੂੰ ਕਾਮਯਾਬ ਕਰਾਂਗੇ